ਸਾਧ ਸੰਗਤ ਜੀ, ਮਾਸਟਰ ਗੁਰਦਿਆਲ ਸਿੰਘ ਜੀ ਵੱਲੋਂ ਅਰਜ਼ ਹੋਈ, ਸ਼ਕਲੇ ਇਨਸਾਨ ਮੇਂ ਤੋ ਬੰਦਾ ਹੂੰ। ਉਹ ਕਿਸ ਤਰ੍ਹਾਂ ਹੁੰਦਾ ਹੈ ਜੀ? ਅੱਗੋਂ ਮਹਾਰਾਜ ਜੀ ਫਰਮਾਇਆ, ਸ਼ਕਲੇ ਇਨਸਾਨ ਤੋ ਬੰਦਾ ਹੂੰ, ਬਾਤਨ ਮੇਂ ਮੈਂ ਖੁਦਾ ਹੂੰ। ਇਹਦਾ ਕੀ ਮਤਲਬ ਹੈ ਮਾਸਟਰ ਜੀ? ਅਰਜ਼ ਹੋਈ, ਬੇਨਤੀ ਇਹ ਹੈ ਜੀ ਕਿ ਕਰਨਾ ਤੇ ਬੰਦੇ ਦੀ ਸ਼ਕਲ ਵਿੱਚ ਹੋ ਗਿਆ ਨਾ। ਫਰਮਾਇਆ, ਇਹ ਵੱਖਰੀ ਬਾਤ ਹੈ, ਭਾਵੇਂ ਪਿਆ ਬੰਦੇ ਦੀ ਸ਼ਕਲ ਵਿੱਚ ਕਰੇ। ਇਹ ਸਾਧ ਸੰਗਤ ਜੀ, ਇਹ ਗੁਰੂ ਦੀ ਉਸਤਤ ਕਰ ਰਹੇ ਨੇ ਮਹਾਰਾਜ ਜੀ ਕਿ ਜੋ ਵੀ ਖੇਲ ਖੇਡ ਰਹੇ ਨੇ, ਉਹ ਬੰਦੇ ਦੀ ਸ਼ਕਲ ਵਿੱਚ ਹੀ ਕਰ ਰਹੇ ਨੇ, ਬੰਦੇ ਦੀ ਸ਼ਕਲ ਵਿੱਚ ਹੋ ਕੇ ਆਪ ਪਰਮੇਸ਼ਰ ਵਰਤ ਰਹੇ ਨੇ। ਜਦ ਮਹਾਰਾਜ ਪਹਿਲੀ ਪਾਤਸ਼ਾਹੀ ਆਂਦੇ ਰਹੇ ਨੇ ਕਿ ਵੇਖ ਮਰਦਾਨਿਆ ਰੰਗ ਕਰਤਾਰ ਦੇ, ਜੇ ਆਖੇ ਕਰਤਾਰ ਪਾਸੋਂ ਕੁਝ ਦਵਾਈਏ, ਜੇ ਆਖੇ ਅਸੀਂ ਦਿੰਨੇ ਆ, ਉਹ ਸਭ ਆਪੇ ਆਪ। ਹੁਣ ਸਾਹਿਬ ਦਸਮ ਪਾਤਸ਼ਾਹ ਜੀ ਕਹਿੰਦੇ ਨੇ, ਜੋ ਹਮਕੋ ਪਰਮੇਸ਼ਰ ਉਚਰ ਹੈ, ਤੇ ਸਭ ਨਰਕ ਕੁੰਡ ਮਹਿ ਪਰਹਿ। ਮੈਂ ਹੋ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਵੇਖੋ ਉਹ ਕੀ ਕਹਿੰਦੇ ਨੇ। ਤੇ ਉਧਰ ਵੀ ਲਿਖਿਆ, ਬਿਨ ਸਤਿਗੁਰ ਕਿਨੈ ਨਾ ਪਾਇਓ, ਬਿਨ ਸਤਿਗੁਰ ਕਿਨੈ ਨਾ ਪਾਇਆ। ਸਤਿਗੁਰ ਵਿੱਚ ਆਪ ਰਖਿਓ ਨ, ਕਰ ਪ੍ਰਗਟ ਆਖ ਸੁਣਾਇਆ। ਇਹ ਵੀ ਪ੍ਰਗਟ ਕਰਕੇ ਸੁਣੋ, ਕਲਯੁਗ ਵਿੱਚ ਮਹਾਰਾਜ ਆਪਣਾ ਆਪ ਕਰਕੇ ਰੱਖਿਆ, ਦੂਜਾ ਨਹੀਂ ਕੋਈ। ਇਹ ਵੀ ਕਹਿ ਦਿੱਤਾ, ਗੁਰ ਪਰਮੇਸ਼ਰ ਏਕੋ ਜਾਣ। ਸਾਧ ਸੰਗਤ ਜੀ, ਮਹਾਰਾਜ ਜੀ ਇੱਥੇ ਜਿਹੜਾ ਭੇਤ ਹੈ ਗੁਰ ਪਰਮੇਸ਼ਰ ਵਿੱਚ, ਉਹਦੀ ਸ਼ੰਕਾ ਦੂਰ ਕਰ ਰਹੇ ਨੇ ਕਿ ਕੋਈ ਵੀ ਫਰਕ ਨਹੀਂ ਗੁਰੂ ਤੇ ਪਰਮੇਸ਼ਰ ਦੇ ਵਿੱਚ। ਉਹ ਬੰਦੇ ਦੀ ਸ਼ਕਲ ਵਿੱਚ ਹੋ ਕੇ ਆਪ ਪਰਮੇਸ਼ਰ ਹੀ ਵਰਤਦੇ ਹਨ। ਇੱਥੇ ਸਵਈਆਂ ਵਿੱਚ ਆਉਂਦਾ, ਜਨ ਨਾਨਕ ਗੁਰ ਪਾਰ ਬ੍ਰਹਮ, ਇਹ ਵੀ ਕਿਹਾ ਤੇ ਉਹ ਵੀ ਕਿਹਾ। ਇਹ ਵੀ ਕਿਹਾ ਸੀ ਸਾਹਿਬ ਪਹਿਲੀ ਪਾਤਸ਼ਾਹੀ ਨੇ ਭਾਈ ਬਾਲੇ ਨੂੰ, ਭਾਈ ਮਰਦਾਨੇ ਨੂੰ ਕਿ ਕਰਤਾਰ ਨੇ ਸਾਡੇ ਤੇ ਇਹ ਵੱਡੀ ਮਿਹਰ ਕੀਤੀ ਹੈ, ਜਿਹੜਾ ਕੀਤੇ ਨੂੰ ਕੀਤਾ ਜਾਣਨਾ। ਸਾਧ ਸੰਗਤ ਜੀ, ਇੱਕ ਹੁੰਦਾ ਕਰਤਾ ਜਿਹਨੇ ਕੀਤਾ ਹੋਵੇ ਸਾਰਾ ਕੁਝ, ਤੇ ਜਿਹੜਾ ਕੀਤਾ ਹੁੰਦਾ ਉਹ ਕਰਤਾ ਵੱਲੋਂ ਕੀਤਾ ਹੁੰਦਾ। ਤੇ ਸਾਹਿਬ ਪਹਿਲੀ ਪਾਤਸ਼ਾਹੀ ਫਰਮਾ ਰਹੇ ਨੇ, ਇਹ ਕਰਤਾਰ ਨੇ ਵੱਡੀ ਮਿਹਰ ਕੀਤੀ ਹੈ, ਜਿਹੜਾ ਕੀਤੇ ਨੂੰ ਤੇ ਕਰਤਾ ਨੂੰ ਅਸੀਂ ਜਾਣਦੇ ਹਾਂ ਕਿ ਕੀਤੇ ਕੌਣ ਨੇ ਤੇ ਕਰਤਾ ਕੌਣ ਹੈ। ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਫਤਿਹ।